ਅਸਲ ਵਿੱਚ ਜੋ ਰਾਜਿਆਂ ਮਹਾਰਾਜਿਆਂ ਦੀਆਂ ਪ੍ਰਾਪਰਟੀਆਂ ਉਹਨਾਂ ਦੀ ਮੌਤ ਤੋਂ ਬਾਅਦ ਬੇਆਬਾਦ ਪਈਆਂ, ਜਿੱਥੇ ਕੋਈ ਦੀਵਾ ਜਗਾਉਣ ਵਾਲਾ ਵੀ ਹੁਣ ਹੈ ਨਹੀਂ, ਸੋ ਉਹਨੂੰ ਅਸੀਂ ਬੇਚਿਰਾਗ ਜ਼ਮੀਨ ਕਹਿੰਦੇ ਹਾਂ। ਪੰਜਾਬ ਦੇ ਵਿੱਚ ਅਨੇਕਾਂ ਕਿਸਮ ਦੀਆਂ ਇੱਥੇ ਬੇਚਿਰਾਗ ਜ਼ਮੀਨਾਂ ਪਈਆਂ। ਉਹਦਾ ਕਾਰਨ ਕੀ ਹੈ ਕਿ ਫਰੀਦਕੋਟ ਵਾਲੇ ਰਾਜੇ ਦੀ ਮੌਤ ਤੋਂ ਬਾਅਦ ਇੱਕ ਟਰਸਟ ਬਣਿਆ ਜੀ। ਟਰਸਟ ਵੀ ਮਾਣਯੋਗ ਸੁਪਰੀਮ ਕੋਰਟ ਨੇ ਭੰਗ ਕਰਤਾ ਔਰ ਰਾਜੇ ਦਾ ਜਿਹੜਾ ਬਲਵੀਰ ਹਸਪਤਾਲ ਬਣਿਆ ਸੀ, ਉਹਨੂੰ ਚਲਾਉਣ ਵਾਸਤੇ ਸਿਰਫ 7/9/22, ਜਿਹੜਾ ਹੈਗਾ 30 ਸਤੰਬਰ 22 ਤੱਕ ਉਹਨੂੰ ਚਲਾਉਣ ਦੇ ਅਧਿਕਾਰ ਦਿੱਤੇ ਸੀ। ਉਸ ਤੋਂ ਬਾਅਦ ਉਹ ਟਰਸਟ ਵੀ ਖਤਮ ਹੋ ਗਿਆ।
ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਦਰਸ਼ਕੋ, ਜਿਵੇਂ ਅਸੀਂ ਸਮੇਂ-ਸਮੇਂ ਸਿਰ ਅਲੱਗ-ਅਲੱਗ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ, ਅੱਜ ਸਾਡੇ ਨਾਲ ਜਿਹੜੀਆਂ ਸ਼ਖਸੀਅਤਾਂ ਨੇ, ਅਸੀਂ ਇਹਨਾਂ ਨੂੰ ਰੀਲਾਂ 'ਚ, ਵੀਡੀਓ 'ਚ ਦੇਖਦੇ ਸੀ ਤੇ ਪਹਿਲੀ ਵਾਰ ਇਹਨਾਂ ਨੂੰ ਤੁਹਾਡੇ ਰੂਬਰੂ ਕਰਨ ਦਾ ਜਾਂ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜਿਹੜੇ ਸਾਡੇ ਨਾਲ ਬਾਈ ਜੀ ਨੇ, ਇਹ ਆਪਣਾ ਤਾਰੁਫ਼, ਆਪਣੀ ਜਿਹੜੀ ਇੰਟਰੋ ਆ, ਇਹ ਆਪ ਦੇਣਗੇ। ਇਹ ਫਰੀਦਕੋਟ ਤੋਂ ਚੱਲ ਕੇ ਆਏ ਨੇ, ਸਾਨੂੰ ਪਹਿਲੀ ਵਾਰੀ ਇਹਨਾਂ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਅੱਛਾ ਜੀ ਬਾਈ ਜੀ, ਥੋੜ੍ਹਾ ਆਪਣੇ ਬਾਰੇ ਦੋ ਸ਼ਬਦ ਜੀ।
ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਤੋਂ ਮੈਂ ਪ੍ਰਧਾਨ ਹਾਂ ਜੀ। ਇਸ ਵੇਲੇ ਅਸੀਂ ਪੰਜਾਬ ਦੇ ਵਿੱਚ ਬੇਜ਼ਮੀਨੇ ਕਿਰਤੀ ਲੋਕਾਂ ਦੀ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਟੁਕੜਾ ਵੀ ਨਹੀਂ ਹੈ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ।
ਸਾਡੇ ਨਾਲ ਬਾਈ ਜੀ ਨੇ ਜਿਹੜੇ ਸਮਾਜਿਕ ਮੁੱਦਿਆਂ ਤੇ ਵਧੀਆ ਗੱਲਬਾਤ ਕਰਦੇ ਨੇ ਤੇ ਅਕਸਰ ਚਰਚਾ ਵਿੱਚ ਵੀ ਰਹਿੰਦੇ ਨੇ, ਜਿਹੜੇ SC, BC, OBC ਦੇ ਹੱਕਾਂ ਦੇ ਲਈ ਜਿਹੜੀ ਲੜਾਈ ਚੱਲਦੀ ਆ, ਉਹਦੇ ਲਈ ਸਰਗਰਮ ਰਹਿੰਦੇ ਨੇ। ਅੱਛਾ ਜੀ ਬਾਈ ਜੀ, ਤੁਸੀਂ ਆਪਣੀ।
ਨਮੋ ਬੁੱਧਾ, ਜੈ ਭੀਮ, ਜੈ ਭਾਰਤ। ਮੈਂ ਭੁਪਿੰਦਰ ਸਿੰਘ ਬੋਦਲਾ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਫਰੀਦਕੋਟ ਦਾ ਜਨਰਲ ਸਕੱਤਰ।
ਹੋਰ ਜੀ ਬਾਈ ਜੀ, ਇੰਟਰੋ ਤੁਹਾਡੀ ਹੋ ਗਈ। ਹੁਣ ਜਿਹੜਾ ਤੁਸੀਂ ਇਹ ਯੁੱਧ ਛੇੜ ਰੱਖਿਆ ਬੇਚਿਰਾਗ, ਇਹਦਾ ਥੋੜ੍ਹਾ ਜਿਹਾ ਮਤਲਬ ਕਲੀਅਰ ਕਰ ਦਿਓ, ਕਿਉਂਕਿ ਅੱਜ ਤੱਕ ਤਾਂ ਅਸੀਂ ਪੀਰਾਂ ਦੇ ਜਾਂ ਮੰਦਰਾਂ ਤੇ ਜਾਂ ਅਲੱਗ-ਅਲੱਗ ਚਿਰਾਗ ਲੱਗਦੇ ਸੁਣੇ ਸੀ। ਪਹਿਲੀ ਵਾਰੀ ਤੁਹਾਡੀ ਵਜ੍ਹਾ ਦੇ ਨਾਲ ਜਦੋਂ ਸੋਸ਼ਲ ਮੀਡੀਆ 'ਚ ਇਹ ਬੇਚਿਰਾਗ ਆਇਆ, ਲਗਭਗ ਮੇਰੇ ਸੁਣਨ ਤਾਂ ਇਹ ਪਹਿਲੀ ਵਾਰੀ ਉਹ ਬੇਚਿਰਾਗ ਆਇਆ। ਇਹਦਾ ਮਤਲਬ ਖੁੱਲ੍ਹ ਕੇ ਸਮਝਾ ਦਿਓ, ਹੋ ਸਕਦਾ ਮੇਰੇ ਵਰਗੇ ਕੁਝ ਦਰਸ਼ਕਾਂ ਨੂੰ ਇਹਦੇ ਬਾਰੇ ਨਾ ਪਤਾ ਹੋਵੇ ਕਿ ਸੁਣਦੇ ਤਾਂ ਸਾਰੇ ਆ ਬੇਚਿਰਾਗ, ਬੇਚਿਰਾਗ ਦੀ ਸਟੋਰੀ ਕੀ ਆ, ਖੁੱਲ੍ਹ ਕੇ ਦੱਸ ਦਿਓ ਅੱਜ।
ਅਸਲ ਵਿੱਚ ਜੋ ਰਾਜਿਆਂ ਮਹਾਰਾਜਿਆਂ ਦੀਆਂ ਪ੍ਰਾਪਰਟੀਆਂ ਉਹਨਾਂ ਦੀ ਮੌਤ ਤੋਂ ਬਾਅਦ ਬੇਆਬਾਦ ਪਈਆਂ, ਜਿੱਥੇ ਕੋਈ ਦੀਵਾ ਜਗਾਉਣ ਵਾਲਾ ਵੀ ਹੁਣ ਹੈ ਨਹੀਂ। ਸੋ ਉਹਨੂੰ ਅਸੀਂ ਬੇਚਿਰਾਗ ਜ਼ਮੀਨ ਕਹਿੰਦੇ ਹਾਂ। ਪੰਜਾਬ ਦੇ ਵਿੱਚ ਅਨੇਕਾਂ ਕਿਸਮ ਦੀਆਂ ਇੱਥੇ ਬੇਚਿਰਾਗ ਜ਼ਮੀਨਾਂ ਪਈਆਂ। ਜਿਵੇਂ ਤੁਸੀਂ ਅਕਸਰ ਦੇਖਿਆ ਹੋਣਾ ਕਿ ਪਿੰਡਾਂ ਦੇ ਵਿੱਚ ਕਈ ਪ੍ਰਾਪਰਟੀਆਂ ਐਸੀਆਂ ਜਿਹੜੀਆਂ ਰਾਜਿਆਂ ਦੀਆਂ ਪਈਆਂ। ਸਾਡੇ ਫਰੀਦਕੋਟ ਦੇ ਵਿੱਚ ਲਗਭਗ 7000 ਏਕੜ ਜ਼ਮੀਨ ਹੈ ਜਿਹੜੀ ਵਾਹੀਯੋਗ ਜ਼ਮੀਨ ਹੈ ਜਿਹੜੀ, ਉਹ ਬੇਚਿਰਾਗ ਪਈ ਹੈ। ਉਹਦਾ ਕਾਰਨ ਕੀ ਹੈ ਕਿ ਫਰੀਦਕੋਟ ਵਾਲੇ ਰਾਜੇ ਦੀ ਮੌਤ ਤੋਂ ਬਾਅਦ ਇੱਕ ਟਰਸਟ ਬਣਿਆ ਜੀ। ਟਰਸਟ ਵੀ ਮਾਣਯੋਗ ਸੁਪਰੀਮ ਕੋਰਟ ਨੇ ਭੰਗ ਕਰਤਾ ਔਰ ਰਾਜੇ ਦਾ ਜਿਹੜਾ ਬਲਵੀਰ ਹਸਪਤਾਲ ਬਣਿਆ ਸੀ, ਉਹਨੂੰ ਚਲਾਉਣ ਵਾਸਤੇ ਸਿਰਫ 7/9/22 ਜਿਹੜਾ ਹੈਗਾ 30 ਸਤੰਬਰ 22 ਤੱਕ ਉਹਨੂੰ ਚਲਾਉਣ ਦੇ ਅਧਿਕਾਰ ਦਿੱਤੇ ਸੀ। ਉਸ ਤੋਂ ਬਾਅਦ ਉਹ ਟਰਸਟ ਵੀ ਖਤਮ ਹੋ ਗਿਆ। ਸੋ ਅੱਜ ਉਹ ਜਿਹੜੀ ਜ਼ਮੀਨ ਤੇ ਅਸੀਂ ਲੜਾਈ ਲੜ ਰਹੇ ਹਾਂ, ਉਹਦੇ 'ਚ 1220 ਏਕੜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਸੀਡ ਫਾਰਮ ਤੌਰ ਤੇ ਜ਼ਮੀਨ 1991 ਤੋਂ 2021 ਤੱਕ 30 ਸਾਲਾਂ ਲਈ ਲੀਜ਼ ਤੇ ਜ਼ਮੀਨ ਦਿੱਤੀ ਗਈ ਸੀ। ਉਹ ਲੀਜ਼ ਖਤਮ ਹੋਣ ਤੋਂ ਬਾਅਦ ਟਰਸਟ ਵੀ ਭੰਗ ਹੋ ਗਿਆ ਔਰ ਅਜੇ ਤੱਕ ਉਹ ਜ਼ਮੀਨ ਆ ਜਿਹੜੀ ਬੇਆਬਾਦ ਪਈ ਹੈ। ਇਸ ਵੇਲੇ ਜਿਹੜੀ ਉੱਥੇ ਫਸਲ ਬੀਜੀ ਗਈ ਹੈ ਉਹਨਾਂ ਕੁਛ ਜ਼ਿਮੀਂਦਾਰ ਲੋਕਾਂ ਵੱਲੋਂ, ਉਹ ਵੀ ਧੱਕੇਸ਼ਾਹੀ ਨਾਲ। ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ, ਖੇਤੀਬਾੜੀ ਮਹਿਕਮੇ ਨਾਲ ਵੀ ਸੰਪਰਕ ਕਾਇਮ ਕੀਤਾ, ਪਰ ਉਹਨਾਂ ਨੇ ਸਾਨੂੰ ਪ੍ਰੋਪਰ ਜਾਣਕਾਰੀ ਨਹੀਂ ਦਿੱਤੀ। ਅਸੀਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਨਵੀਂ ਲੀਜ਼ ਹੋਈ ਹੈ ਤਾਂ ਉਹਦੇ ਬਾਰੇ ਸਾਨੂੰ ਜਾਣਕਾਰੀ ਪੁਖਤਾ ਦਿੱਤੀ ਜਾਵੇ, ਤਾਂ ਉਹਨਾਂ ਨੇ ਆਰਟੀਆਈ ਸੂਚਨਾ ਦੇ ਵਿੱਚ ਕੋਈ ਸਾਨੂੰ ਪ੍ਰੋਪਰ ਜਵਾਬ ਨਹੀਂ ਦਿੱਤਾ। ਇਸ ਲਈ ਅਸੀਂ ਉਹਨਾਂ ਕਿਰਤੀ ਮਜ਼ਦੂਰਾਂ ਦੀ ਲੜਾਈ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਮਰਲਾ ਮਰਲਾ, ਡੇਢ ਡੇਢ ਮਰਲੇ ਥਾਂ ਦੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਆ। ਇਕੱਲੇ ਮੈਂ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਗੱਲ ਨਹੀਂ ਕਰਦਾ, ਸ਼ਹਿਰਾਂ ਦੇ ਵਿੱਚ ਰੇਹੜੀਆਂ ਲਾਉਣ ਵਾਲੇ ਜਿਹੜੇ ਹੈਗੇ ਆ ਛੋਟੇ ਦੁਕਾਨਦਾਰ ਹੈ, ਬੜੇ ਲੋਕ ਕਿਰਾਏ ਤੇ ਰਹਿ ਕੇ ਜੂਨ ਗੁਜ਼ਾਰਾ ਕਰ ਰਹੇ ਆ ਔਰ ਉਹਨਾਂ ਲੋਕਾਂ ਨੂੰ ਰਹਿਣ ਵਾਸਤੇ ਘਰ ਨਹੀਂ ਹੈ। ਅਸੀਂ ਜਿਹੜਾ ਲੈਂਡ ਸੀਲਿੰਗ ਐਕਟ ਦੇ ਅਨੁਸਾਰ ਪੰਜਾਬ ਸਰਕਾਰ ਨੂੰ ਨਾਲ ਇਹ ਯੁੱਧ ਛੇੜਿਆ ਹੋਇਆ ਕਿ 1972 ਦਾ ਜੋ ਲੈਂਡ ਸੀਲਿੰਗ ਐਕਟ ਹੈ ਕਿ ਇੱਕ ਕਿਸਾਨ ਜਾਂ ਇੱਕ ਨਾਗਰਿਕ ਭਾਰਤ ਦਾ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਇੱਥੇ ਤਾਂ ਹਜ਼ਾਰਾਂ ਏਕੜ ਜ਼ਮੀਨ ਇੱਕ ਇੱਕ ਪਰਿਵਾਰ ਰੱਖੀ ਬੈਠਾ।
ਸੋ ਉਹਨਾਂ ਲੋਕਾਂ ਤੋਂ ਇਹ ਜ਼ਮੀਨਾਂ ਖੋਹਣ ਵਾਸਤੇ ਜਾਂ ਉਹਨਾਂ ਦੀ ਮੁਰੱਬੇਬੰਦੀ ਕਰਨ ਵਾਸਤੇ ਨਾ ਤਾਂ ਸਰਕਾਰ ਕੁਛ ਕਰ ਰਹੀ ਹੈ ਤੇ ਨਾ ਲੀਡਰਸ਼ਿਪ ਕੁਛ ਕਰ ਰਹੀ ਹੈ। ਸਾਡੇ ਜਿਹੜੇ ਆਮ ਲੀਡਰ ਹੈ, ਇਹ ਆਪਦੀ ਕੁਰਸੀ ਨੂੰ ਇਸ ਤਰ੍ਹਾਂ ਚਿੰਬੜੇ ਹੋਏ ਆ ਕਿ ਜੇ ਇਹ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ ਆ ਤਾਂ ਇਹਨਾਂ ਨੂੰ ਐਂ ਆ ਕਿ ਸਾਡੀ ਭਵਿੱਖ ਦੇ ਵਿੱਚ ਕਿਤੇ ਜਾਂ ਕੁਰਸੀ ਨਾ ਖੋਹੀ ਜਾਵੇ, ਜਾਂ ਇਹਨਾਂ ਨੂੰ ਅਕਲ ਹੀ ਨਹੀਂ ਹੈ। ਸੋ ਗੱਲ ਕੀ ਹੈ ਕਿ ਅਸੀਂ ਇਹ ਮੁੱਦਾ ਲੈ ਕੇ ਚੱਲੇ ਆ ਕਿ ਉਹਨਾਂ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਰਹਿਣ ਨੂੰ ਘੱਟੋ ਘੱਟ ਜਗ੍ਹਾ ਦਿੱਤੀ ਜਾਵੇ। ਮੈਂ ਦੱਸਦਾ ਜੀ ਕਿ ਇੱਕ ਪਿੰਡ ਦੇ ਵਿੱਚ, ਕਿਸੇ ਵੀ ਪਿੰਡ 'ਚ ਪੰਜਾਬ ਦੇ 'ਚ ਵੜ ਜਾਓ, ਲੋਕਾਂ ਕੋਲੇ ਰਹਿਣ ਨੂੰ ਇੰਨੀ ਥੋੜ੍ਹੀ ਜਗ੍ਹਾ ਹੈ, ਪਸ਼ੂ ਰੱਖਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪਸ਼ੂ ਰੱਖਣ ਵਾਸਤੇ ਵੀ ਤਾਂ ਜਗ੍ਹਾ ਚਾਹੀਦੀ ਹੈ। ਅੱਜ ਪਿੰਡਾਂ ਦੇ ਵਿੱਚ ਗਰੀਬ ਗੁਰਬਾ ਆਮ ਲੋਕ ਸਿਰਫ ਅੱਧਾ ਕਿਲੋ ਦੁੱਧ ਨਿਆਣਿਆਂ ਨੂੰ ਦੋ ਟਾਈਮ ਚਾਹ ਪਿਆਉਣ ਵਾਸਤੇ ਮਸਾਂ ਮੁੱਲ ਲੈਂਦੇ ਐ, ਔਰ ਦਹੀਂ ਲੱਸੀ ਤਾਂ ਦੂਰ ਦੀਆਂ ਗੱਲਾਂ ਐ, ਕਿਉਂਕਿ ਪਸ਼ੂ ਹੀ ਹੈ ਨਹੀਂ ਸਾਡੇ ਕੋਲੇ, ਜਗ੍ਹਾ ਹੈ ਨਹੀਂ ਸਾਡੇ ਕੋਲੇ। ਸੋ ਅਸੀਂ ਇਹ ਲੜਾਈ ਹੈ ਜਿਹੜੀ ਸੂਬਾ ਪੱਧਰੀ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਪੰਜਾਬ ਦਿਆਂ ਨੂੰ, ਬੇਜ਼ਮੀਨੇ ਕਿਰਤੀ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਡਾਕਟਰ ਸਾਹਿਬ ਨੇ, ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ, "ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।" ਇਹਨਾਂ ਬੇਈਮਾਨਾਂ ਨਾਲ ਜੰਗ ਲੜਨ ਦਾ ਹੁਣ ਸਮਾਂ ਆ ਗਿਆ। ਇਹ ਲੈਂਡ ਸੀਲਿੰਗ ਐਕਟ ਅਸੀਂ ਲਾਗੂ ਕਰਾਉਣ ਵਾਸਤੇ ਸਾਰੇ ਪੰਜਾਬ ਵਿੱਚ ਹਰ ਪਿੰਡ ਪਿੰਡ ਦੇ ਵਿੱਚ ਜਾਵਾਂਗੇ, ਸਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਹਾਡਾ ਹੱਕ ਕੁਛ ਘਰਾਣੇ ਖਾ ਰਹੇ ਆ। ਅਸੀਂ ਚਾਹੁੰਦੇ ਆ ਕਿ ਰਾਜਾ ਮਹਾਰਾਜਿਆਂ ਦੀ ਇੰਨੀ ਜ਼ਮੀਨ ਪਈ ਹੈ ਔਰ ਉਹ ਲਵਾਰਸ ਤੇ ਬੇਚਰਾਗ ਹੈ, ਉਹਨਾਂ ਜ਼ਮੀਨਾਂ ਨੂੰ ਜੇ ਦੋ ਦੋ ਚਾਰ ਚਾਰ ਕਨਾਲਾਂ ਵੀ ਲੋਕਾਂ 'ਚ ਵੰਡੀ ਜਾਵੇ ਤਾਂ ਲੋਕਾਂ ਕੋਲੇ ਰਹਿਣ ਨੂੰ ਘਰ ਬਣ ਜਾਣਗੇ। ਸਾਡੇ ਕਿਸਾਨ ਭਰਾ ਖੇਤਾਂ ਦੇ ਵਿੱਚ ਐਸੀਆਂ ਸਪਰੇਹਾਂ ਕਰਦੇ ਐ ਕਿ ਅਸੀਂ ਜੇ ਕੋਈ ਸਾਡੀਆਂ ਬੀਬੀਆਂ ਪੱਠੇ ਖੋਤਣ ਵੀ ਜਾਂਦੀਆਂ ਜਾਂ ਕੋਈ ਸਾਗ ਤੋੜਨ ਵੀ ਜਾਂਦੀਆਂ ਤਾਂ ਉਹਨਾਂ ਨੂੰ ਜਲੀਲ ਹੋਣਾ ਪੈਂਦਾ ਹੈ। ਔਰ ਉਸ ਜਲਾਲਤ ਦਾ ਸਾਹਮਣਾ ਅਸੀਂ ਜਿਹੜਾ ਉਹਨੂੰ ਛਡਾਉਣ ਵਾਸਤੇ, ਤਾਂ ਕਿ ਸਾਡੇ ਆਮ ਲੋਕਾਂ ਕੋਲੇ ਇੰਨੀ ਕੁ ਜਗ੍ਹਾ ਹੋਵੇ ਜਿਹਦੇ 'ਚ ਉਹ ਪੱਠੇ ਬੀਜ ਸਕਣ, ਆਪਦਾ ਪਸ਼ੂ ਡੰਗਰ ਰੱਖ ਸਕਣ, ਆਪਦੇ ਨਿਆਣੇ ਚੰਗੇ ਢੰਗ ਨਾਲ ਪੜ੍ਹਾ ਸਕਣ।
ਤਾਂ ਹੀ ਇਹ ਜਿਹੜੀ ਜਲਾਲਤ ਹੈ ਜਿਹੜੀ ਇਹ ਦੂਰ ਹੋ ਸਕਦੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਉਹਨਾਂ ਕਿਰਤੀ ਮਜ਼ਦੂਰ ਲੋਕਾਂ ਨੂੰ ਬੇਨਤੀ ਕਰਦਾ ਕਿ ਆਓ, ਅਸੀਂ ਤੁਹਾਡੀ ਅਗਵਾਈ ਕਰਦੇ ਹਾਂ ਤੇ ਅਸੀਂ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਤੁਹਾਨੂੰ, ਜਿਨ੍ਹਾਂ ਕੋਲੇ ਘਰ ਨਹੀਂ ਹੈ, ਤੁਸੀਂ ਇਕੱਠੇ ਹੋਵੋ, ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਈਏ, ਅਸੀਂ ਮਾਣਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਈਏ ਕਿ ਇਹ ਸਾਡਾ ਇੱਕ ਫੰਡਾਮੈਂਟਲ ਰਾਈਟ ਹੈ। ਸਾਨੂੰ ਰਹਿਣ ਨੂੰ ਛੱਤ ਚਾਹੀਦੀ ਹੈ, ਰਹਿਣ ਨੂੰ ਘਰ ਚਾਹੀਦਾ ਹੈ। ਇਹ ਤਾਂ ਹੀ ਹੋਊਗਾ ਜੇਕਰ ਸਾਡੇ ਪੰਜਾਬ ਦੇ ਲੋਕ ਜਾਗਣਗੇ ਔਰ ਇਹ ਸੰਘਰਸ਼ ਤੋਂ ਬਿਨਾਂ ਇਹ ਕੁਝ ਪੱਲੇ ਨਹੀਂ ਪੈਣਾ।
ਦਰਸ਼ਕੋ, ਇਹ ਤਾਂ ਸੀਗੀ ਗੱਲ, ਸਰਦਾਰ ਜੀ ਨੂੰ ਸਵਾਲ ਕੀਤਾ ਸੀ ਬੇਚਿਰਾਗ ਦਾ। ਉਹਨਾਂ ਨੇ ਕਿਹਾ ਕਿ ਜਿਹੜੇ ਰਾਜੇ ਮਰ ਗਏ, ਉਹਨਾਂ ਦਾ ਕੋਈ ਵਾਰਸ ਨਹੀਂ ਸੀ। ਉਸ ਤੋਂ ਬਾਅਦ ਸਰਕਾਰਾਂ ਨੇ ਜਾਂ ਸੁਪਰੀਮ ਕੋਰਟ ਨੇ ਲੀਜ਼ ਤੇ ਉਹਨਾਂ ਨੂੰ ਉਹ ਜਗ੍ਹਾ ਦੇ ਦਿੱਤੀ। ਉਹਨਾਂ ਨੇ ਉਹ ਲੀਜ਼ ਕਾਨੂੰਨੀ ਤੌਰ ਤੇ ਵਰਤੀ। ਜਦੋਂ ਉਹ ਲੀਜ਼ ਖਤਮ ਹੋ ਗਈ, ਇੱਥੇ ਗੱਲ ਆ ਗਈ ਕਿ ਲਵਾਰਸਾਂ ਦੀ ਜ਼ਮੀਨ ਵੀ ਅੱਗੋਂ ਜਾ ਕੇ ਲਵਾਰਸ ਹੋ ਗਈ। ਜਦੋਂ ਉਹ ਲਵਾਰਸ ਹੋ ਗਈ ਤਾਂ ਜਿਹੜੇ ਲੋਕ ਉੱਥੇ ਕਾਬਜ ਹੋ ਗਏ, ਉਹ ਫਿਰ ਕਿਹਦੀ ਸ਼ਹਿ ਤੇ ਹੋਏ? ਕੋਈ ਸਰਕਾਰੀ ਪੱਖ ਸੀ ਜਿਨ੍ਹਾਂ ਨੇ ਜ਼ਮੀਨਾਂ ਸਾਂਭੀਆਂ, ਜਾਂ ਜਿਹੜੇ ਲੋਕ ਪਹਿਲਾਂ ਤੋਂ ਵਰਤ ਰਹੇ ਸੀ ਜਿਨ੍ਹਾਂ ਨੂੰ ਪਤਾ ਸੀ? ਕਿਉਂਕਿ ਇੱਕ ਪਬਲਿਕ ਦੇ ਵਿੱਚ ਤਾਂ ਅੱਜ ਗੱਲ ਆਈ ਹੈ ਕਿ ਇਹ ਲਵਾਰਸ ਜ਼ਮੀਨਾਂ ਸਾਨੂੰ ਸਾਂਭਣੀਆਂ ਚਾਹੀਦੀਆਂ। ਜਿਵੇਂ 222 ਚ ਲੀਜ਼ ਸਮਾਪਤ ਹੋਈ ਤਾਂ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਇਹਦੇ ਤੇ ਪਹਿਲਾਂ ਹੀ ਝਪਟ ਮਾਰ ਲਈ?
ਦੇਖੋ ਜੀ, ਅਸੀਂ ਮਹਾਰਾਜਾ ਫਰੀਦਕੋਟ ਦੀ ਜਿਹੜੀ ਪ੍ਰਾਪਰਟੀ ਉਹ ਬੜੀ ਅਰਬਾਂ ਖਰਬਾਂ 'ਚ ਹੈ। ਬੰਬੇ ਹੈ, ਦਿੱਲੀ ਹੈ, ਚੰਡੀਗੜ੍ਹ ਹੈ, ਸ਼ਿਮਲਾ ਹੈ, ਫਰੀਦਕੋਟ 'ਚ ਮਹਿਲ ਹੈ ਜਾਂ ਕੋਈ ਕਿਲ੍ਹੇ ਹੈ। ਅਸੀਂ ਉਹਨਾਂ ਤੋਂ ਬਿਨਾਂ ਜਿਹੜੀ ਜ਼ਮੀਨ ਹੈ ਉਹਦੀਆਂ ਅਸੀਂ ਫਰਦਾਂ ਕਢਾਈਆਂ ਔਰ ਉਹ ਫਰਦਾਂ ਦੇ ਵਿੱਚ ਜਿਹੜਾ ਤੁਸੀਂ ਇਹ ਲੀਜ ਵਾਲੀ ਗੱਲ ਕੀਤੀ ਹੈ, ਉਹਦੇ 'ਚ ਅਸੀਂ ਦੇਖਿਆ ਕਿ ਇੱਕ ਟਰਸਟ ਦੇ ਨਾਂ ਤੇ ਉਹ ਫਰਦਾਂ ਚੱਲ ਰਹੀਆਂ। ਇੱਕ ਟਰਸਟ ਬਣਿਆ ਸੀ, ਟਰਸਟ ਵੀ ਮੈਂ ਤੁਹਾਨੂੰ ਦੱਸਿਆ ਕਿ 2022 ਦੇ ਵਿੱਚ ਉਹ ਭੰਗ ਹੋ ਗਿਆ। 7/9/22 ਦਾ ਜਿਹੜਾ ਮਤਲਬ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਉਹਦੇ ਅਨੁਸਾਰ ਉਹ ਇੱਕ ਟਰਸਟ ਰਾਜੇ ਦੀ ਮੌਤ ਤੋਂ ਬਾਅਦ ਬਣਿਆ ਸੀ, ਉਹ ਭੰਗ ਹੋ ਚੁੱਕਾ ਹੈ। ਅੱਜ ਉਹਨਾਂ ਫਰਦਾਂ ਤੇ ਨਾ ਤਾਂ ਪੰਜਾਬ ਸਰਕਾਰ ਦਾ ਅਧਿਕਾਰ ਹੈ, ਨਾ ਉਹ ਪ੍ਰਾਪਰਟੀ ਰਾਜੇ ਦੇ ਪਰਿਵਾਰ ਦੀ ਹੈ। ਜੇ ਕੋਈ ਉਹਨਾਂ ਦਾ ਕੋਈ ਵਾਰਸ ਹੈ ਵੀ, ਅਸੀਂ ਮਹਿਸੂਸ ਕਰਦੇ ਹਾਂ ਕਿ ਮੰਨ ਲਓ ਕੋਈ ਪੜੋਤਾ ਗਾਂਹ ਦੀ ਗਾਂਹ ਨੱਤਾ, ਕੋਈ ਗਾਂਹ ਦੀ ਗਾਂਹ, ਕੋਈ ਪੀੜ੍ਹੀ ਦਰ ਪੀੜ੍ਹੀ, ਕੋਈ ਇੱਕ ਅੱਧਾ ਕੋਈ ਉਹਨਾਂ ਦਾ ਪਰਿਵਾਰਕ ਮੈਂਬਰ ਹੈ, ਤਾਂ ਲੈਂਡ ਸੀਲਿੰਗ ਐਕਟ ਦੇ ਅਨੁਸਾਰ ਉਹਨੂੰ 17.5 ਏਕੜ ਜ਼ਮੀਨ ਦੇ ਦਿਓ ਤੇ ਬਾਕੀ ਜ਼ਮੀਨ ਆ ਜਿਹੜੀ ਉਹਨਾਂ ਕਿਰਤੀ ਲੋਕਾਂ 'ਚ ਵੰਡ ਕੇ ਉਹਨਾਂ ਨੂੰ ਘੱਟੋ ਘੱਟ ਰਹਿਣ ਲਈ ਉਹਨਾਂ ਦੇ ਜਿਹੜੇ ਵਸੇਬੇ ਵਾਸਤੇ, ਉਹਨਾਂ ਦੇ ਪਰਿਵਾਰਾਂ ਨੂੰ ਰਹਿਣ ਵਾਸਤੇ ਜਗ੍ਹਾ ਜ਼ਰੂਰ ਦਿੱਤੀ ਜਾਵੇ। ਜਗ੍ਹਾ ਪੰਜਾਬ 'ਚ ਬਹੁਤ ਹੈ। ਦੇਖੋ, ਪੰਚਾਇਤੀ ਜ਼ਮੀਨਾਂ ਦੀ ਗੱਲ ਕਰਦਾ ਮੈਂ। ਪੰਚਾਇਤੀ ਜ਼ਮੀਨਾਂ ਬਹੁਤ ਸਾਰੇ ਪਿੰਡਾਂ ਦੇ ਕੋਲੇ 50-50 ਕਿੱਲਿਆਂ ਤੋਂ ਵੱਧ ਹੈ ਜ਼ਮੀਨਾਂ। ਅੱਜ ਕੀ ਹੁੰਦਾ ਹੈ ਪੰਚਾਇਤੀ ਜ਼ਮੀਨਾਂ ਦਾ, ਜੇ ਠੇਕਾ ਹੁੰਦਾ ਹੈ ਤਾਂ ਕਈ ਸਾਡੇ ਜ਼ਿਮੀਂਦਾਰ ਭਰਾ ਕਿਸੇ ਸ਼ਡਿਊਲਡ ਕਾਸਟ ਬੰਦੇ ਦੇ ਨਾਂ ਤੇ ਉਹ ਠੇਕਾ ਲੈ ਲੈਂਦੇ ਆ, ਚਲਾਉਂਦੇ ਕੰਮ ਉਹੀ ਆ। ਉਹ ਸਾਡੇ ਵਾਲਾ ਵੀ ਜੇ ਕੋਈ ਗਰੀਬ ਬੰਦਾ ਬੋਲੀ ਤੇ ਤੁੜਾ ਲੈਂਦਾ ਤਾਂ ਉਹ ਚਾਚੇ ਦੀ ਝੋਲੀ ਪਾ ਦਿੰਦਾ ਵੀ ਚਾਚਾ ਕੰਮ ਮੈਂ ਕਰੂੰਗਾ, ਦਾਣੇ ਤੇਰੇ ਘਰੇ ਆਉਣਗੇ। ਬੋਲੀ ਉਹਦੇ ਨਾਂ ਤੇ ਟੁੱਟੀ ਹੁੰਦੀ ਹੈ। ਸੋ ਅਸੀਂ ਇਹਨਾਂ ਲੋਕਾਂ ਨੂੰ ਵੀ ਕਹਿੰਦੇ ਆ, ਸਰਕਾਰੀ ਨਿਯਮਾਂ ਅਨੁਸਾਰ ਅਸੀਂ ਗੱਲ ਕਰਦੇ ਹਾਂ ਕਿ ਜੇ ਕੋਈ ਇਸ ਤਰ੍ਹਾਂ ਦਾ ਬੰਦਾ, ਕੋਈ ਗਰੀਬ ਬੰਦਾ ਬੋਲੀ ਤੇ ਲੈ ਕੇ ਤੇ ਉਹ ਗਾਂਹ ਫੇਰ ਗਾਂਹ ਕੇ ਦੇ ਦਿੰਦਾ ਠੇਕੇ ਤੇ, ਉਹ ਜਿਹੜੀ ਉਹ ਕੈਂਸਲ ਹੋਣੀ ਚਾਹੀਦੀ ਹੈ। ਸੋ ਪੰਚਾਇਤੀ ਜ਼ਮੀਨਾਂ ਤੇ ਅਸਲ ਵਿੱਚ ਪੰਚਾਇਤੀ ਜ਼ਮੀਨਾਂ ਦੇਣੀਆਂ ਹੀ ਉਹਨਾਂ ਲੋਕਾਂ ਨੂੰ ਚਾਹੀਦੀਆਂ ਜਿਨ੍ਹਾਂ ਕੋਲੇ ਜ਼ਮੀਨ ਦਾ ਕੋਈ ਟੁਕੜਾ ਨਹੀਂ ਹੈ, ਜਿਨ੍ਹਾਂ ਕੋਲੇ ਪਹਿਲਾਂ ਹੀ 100-100 ਏਕੜ 50-50 ਕਿੱਲੇ ਜ਼ਮੀਨ ਹੈ ਸਾਡੇ ਜ਼ਿਮੀਂਦਾਰ ਭਰਾਵਾਂ ਕੋਲੇ, ਉਹਨਾਂ ਨੂੰ ਇਹ ਜ਼ਮੀਨ ਦੀ ਬੋਲੀ ਦੇਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਸੋ ਅਸੀਂ ਦੋ ਮੁੱਖ ਏਜੰਡੇ, ਲੈਂਡ ਸੀਲਿੰਗ ਐਕਟ ਤੇ ਪੰਚਾਇਤੀ ਜ਼ਮੀਨਾਂ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਮਬੱਧ ਕਰ ਰਹੇ ਹਾਂ ਕਿ ਆਓ ਅਸੀਂ ਇਕੱਠੇ ਹੋ ਕੇ ਉਹ ਘੱਟੋ ਘੱਟ ਪੰਚਾਇਤੀ ਜ਼ਮੀਨਾਂ ਦੇ ਵਿੱਚ ਇੰਨਾ ਕੁ ਸਾਲ ਲਈ ਤਾਂ ਸਾਡਾ ਅਧਿਕਾਰ ਰਹੂ ਨਾ। ਇੱਕ ਪਰਿਵਾਰ ਨੂੰ ਐ ਤਾਂ ਹੋਊ ਵੀ ਇੱਕ ਸਾਲ ਤਾਂ ਸਾਡੇ ਕੋਲੇ ਆ, ਕੋਈ ਪੱਠੇ ਬੀਜੂ, ਕੋਈ ਸਰ੍ਹੋਂ ਬੀਜੂਗਾ, ਕੋਈ ਕਣਕ ਬੀਜੂਗਾ, ਕੋਈ ਕੁਛ ਕਰੂਗਾ। ਸੋ ਸਾਡੇ ਪਿੰਡਾਂ ਦੇ ਵਿੱਚ ਤਾਂ ਰੂੜੀਆਂ ਲਾਉਣ ਨੂੰ ਜਗ੍ਹਾ ਹੈ ਨਹੀਂ। ਜੇ ਲੋਕ ਸੜਕਾਂ ਤੇ ਰੂੜੀਆਂ ਵੀ ਲਾਉਂਦੇ ਤੇ ਤਾਂ ਵੀ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ। ਇਸ ਲਈ ਅਸੀਂ ਅੱਜ, ਮੈਂ ਅਵਤਾਰ ਸਿੰਘ ਸਹੋਤਾ, ਮੇਰੀ ਸਾਰੀ ਟੀਮ, ਜਨਰਲ ਸਕੱਤਰ ਸਰਦਾਰ ਭੁਪਿੰਦਰ ਸਿੰਘ ਵੀ ਮੇਰੇ ਨਾਲ ਆਏ ਅੱਜ, ਅਸੀਂ ਸਾਰੀ ਟੀਮ ਪੰਜਾਬ ਲੈਵਲ ਤੇ ਇੱਕ ਏਜੰਡਾ ਲੈ ਕੇ ਤੁਰੇ ਹੋਏ ਹਾਂ ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰਾਂਗੇ। ਅੱਜ ਅਸੀਂ ਲੁਧਿਆਣੇ ਇੱਥੇ ਕੁਝ ਮੀਟਿੰਗਾਂ ਅਟੈਂਡ ਕਰਨੀਆਂ, ਖੰਨੇ ਵੀ ਜਾਣਾ ਹੁਣ ਮੀਟਿੰਗ ਹੈ ਉਸ ਤੋਂ ਬਾਅਦ, ਔਰ ਸਾਰੇ ਪੰਜਾਬ ਦੇ ਵਿੱਚ ਜਾ ਕੇ ਸ਼ਹਿਰਾਂ ਦੇ ਵਿੱਚ ਅਸੀਂ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬੰਦ ਕਰਾਂਗੇ। ਔਰ ਪਹਿਲਾਂ ਵੀ ਮੈਂ ਦੱਸਿਆ ਕਿ ਅਸੀਂ ਮਾਣਯੋਗ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ ਕਿ ਸਾਡੇ ਉਹਨਾਂ ਕਿਰਤੀ ਬੇਜ਼ਮੀਨੇ ਲੋਕਾਂ ਨੂੰ ਵੀ ਜ਼ਮੀਨ ਦਾ ਅਧਿਕਾਰ ਹੈ, ਕਿਉਂਕਿ ਉਹ ਵੀ ਇਸ ਆਜ਼ਾਦ ਭਾਰਤ ਦੇ ਨਾਗਰਿਕ ਹੈ।